ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀ ਅੱਜ ਨਾ ਸੁਖਬੀਰ ਬਾਦਲ ਜਾਣੀ ਕਿ ਅਕਾਲੀ ਦਲ ਦੇ ਪ੍ਰਧਾਨ ਸਾਹਿਬ, ਜਦੋਂ ਮੈਂ ਸਟੇਟਮੈਂਟ ਸੁਣੀ ਨਾ, ਮੈਨੂੰ ਪਹਿਲਾਂ ਆਇਆ ਤਰਸ। ਮੈਂ ਕਿਹਾ ਯਾਰ ਜੇ ਮੇਰੇ ਹੱਥ ਵਿੱਚ ਪਾਵਰ ਹੋਵੇ, ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲੈਣ, ਜਿਹੜਾ ਇਹਦੇ ਦਿਮਾਗ ਵਿੱਚ ਮੁੱਖ ਮੰਤਰੀ ਬਣਨ ਦਾ ਕੀੜਾ ਹੈ ਨਾ, ਉਹ ਮੈਂ ਦੋ ਕੁ ਦਿਨਾਂ ਲਈ ਪੂਰਾ ਕਰ ਦਿਆਂ। ਤਾਂ ਜੇ ਕਿਤੇ ਭਗਵੰਤ ਮਾਨ ਗੱਲ ਸੁਣ ਲਏ, ਮੈਂ ਉਹਨੂੰ ਕਹਿ ਵੀ ਦੋ ਕੁ ਮਿੰਟ ਤੋਂ ਛੁੱਟੀ ਤੇ ਵਗ ਜਾ ਦੋ ਕੁ ਦਿਨ, ਵੀ ਇਹਨੂੰ ਮੁੱਖ ਮੰਤਰੀ ਬਣਾ ਦਈਏ ਦੋ ਕੁ ਦਿਨ ਵਾਸਤੇ, ਇਹਦਾ ਉਹ ਜਿਹੜਾ ਕੀੜਾ ਨਾ ਉਹ ਮਰ ਜੂ ਫਿਰ। ਤੇ ਇਹ ਕੰਚਨਪ੍ਰੀਤ ਜਿਹੜੀ ਰਿਹਾ ਕੀਤੀ ਹੈ, ਪਹਿਲਾਂ ਫੜ ਲਈ ਸੀ ਪੁਲਿਸ ਨੇ, ਉਹਦੇ ਸੰਬੰਧ ਵਿੱਚ ਬੋਲਿਆ। ਕਹਿੰਦਾ ਜਿੰਨਾ ਧੱਕਾ ਆ ਝਾੜੂ ਵਾਲੇ ਕਰਦੇ ਨੇ ਨਾ, ਜਦੋਂ ਕਹਿੰਦਾ ਸਾਡੀ ਵਾਰੀ ਆਈ ਫਿਰ ਬਰਦਾਸ਼ਤ ਨਹੀਂ ਹੋਣਾ। ਮਤਲਬ ਕਿ ਉਹ ਜਿਵੇਂ ਜਵਾਕ ਨਹੀਂ ਛੋਟੇ ਛੋਟੇ ਨੰਗ ਰੜੰਗੇ ਜੇ ਗੁੱਲਾ ਡੰਡੀ ਗੁੱਲੀ ਡੰਡਾ ਖੇਡਦੇ ਹੁੰਦੇ ਸੀ ਗੱਭ ਪੱਟ ਕੇ, ਉਦਾਂ ਕਹਿੰਦਾ ਜਦੋਂ ਸਾਡੀ ਵਾਰੀ ਆ ਵੀ ਭਰਾਵਾ ਤੂੰ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ ਗੱਲ ਕਰਦਾ ਹੈ, ਗੁੱਲੀ ਡੰਡਾ ਖੇਡਦਾ ਤੂੰ, ਵੀ ਹੁਣ ਮੇਰੀ ਵਾਰੀ ਆ ਜੂ ਰੋਂਡ ਪਾ ਕੇ, ਇਦਾਂ ਥੋੜੀ ਹੁੰਦਾ। ਜਦੋਂ ਸਾਡੀ ਵਾਰੀ ਆ ਗਈ ਫਿਰ ਬਰਦਾਸ਼ਤ ਨਹੀਂ ਹੋਣਾ। ਤੁਹਾਡੀ ਵਾਰੀ ਕਦੋਂ ਆਉਣੀ ਹੈ ਜੀ? ਤੁਹਾਡੀ ਵਾਰੀ ਮੈਂ ਦੱਸਾਂ ਕਦੋਂ ਆਉਣੀ ਹੈ? ਰਾਤ ਮੈਨੂੰ ਸੁਪਨਾ ਆਇਆ ਸੀ, ਫਿਰ ਮੈਂ ਕਾਪੀ ਚੱਕੀ ਲਿਖ ਲਿਆ। ਮੈਂ ਨੋਟ ਕੀਤਾ ਵੀ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਿਹਦੀ ਸਰਕਾਰ ਬਣੀ, ਮੈਂ ਨੋਟ ਕੀਤਾ। ਅੱਛਾ, ਇੱਕ ਨੇਕ ਮਟਰਾਂ ਵਾਲਾ ਹੁੰਦਾ ਸੀ, ਪਤਾ, ਅਤਰੋ ਚਤਰੋ ਨਾਲ ਹੁੰਦੀ ਸੀ ਉਹਦੇ, ਤੇ ਉਹਨੇ ਜਦੋਂ ਅਤਰੋ ਨੇ ਪੁੱਛਿਆ ਕਿ ਰੋਟੀ ਖਵਾਓ, ਉਹਨੇ ਸਬਜ਼ੀਆਂ, ਦਾਲਾਂ, ਚਾਹ ਇੰਨੀ ਗਿਣਤੀ। ਤੇ ਮੈਂ ਵੀ ਫਿਰ ਮੱਥਾ ਜਿਹਾ ਮਾਰ ਕੇ ਦੇਖਿਆ ਮੈਂ ਗਿਣ ਸਕਦਾ। ਮੈਂ ਦੋ ਸਬਜ਼ੀਆਂ ਨੂੰ ਪੰਜ ਸੱਤ ਬਣਾਤਾ, ਆਲੂ ਬੈਂਗਣ ਬੈਂਗਣ ਆਲੂ, ਆਲੂ ਬੈਂਗਣ ਬੈਂਗਣ ਆਲੂ, ਮੈਂ ਇਦਾਂ ਗਿਣੀ ਗਿਆ। ਇਹ ਆਲੂ ਬੈਂਗਣ ਕੌਣ ਹੈ? ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਾਂਗਰਸ ਅਕਾਲੀ, ਕਾਂਗਰਸ ਅਕਾਲੀ, ਕਾਂਗਰਸ ਅਕਾਲੀ, ਇਹ ਵਾਰੀ ਸੀ ਇਹਨਾਂ ਦੀ।
ਤੇ ਜਦੋਂ ਸੁਖਬੀਰ ਬਾਦਲ ਕਹਿੰਦਾ ਵੀ ਜਦੋਂ ਸਾਡੀ ਵਾਰੀ ਆ ਗਈ ਫਿਰ ਬਰਦਾਸ਼ਤ ਨਹੀਂ ਹੋਣਾ, ਪਛਤਾਓਗੇ, ਜਾਣੀ ਕਿ ਧਮਕੀਆਂ ਦਿੰਦੇ ਆ ਜਦੋਂ ਸਾਡੀ ਵਾਰੀ ਆ ਗਈ। ਤੁਹਾਡੀ ਵਾਰੀ ਕਦੋਂ ਆਊਗੀ? ਦੋ ਹਜ਼ਾਰ ਪੱਚੀ ਚੱਲਦਾ ਤੇ ਕੱਲ੍ਹ ਨੂੰ ਲਾਸਟ, ਅੱਜ ਹੀ ਸੌਰੀ, ਬਾਰ੍ਹਵਾਂ ਮਹੀਨਾ ਦਸੰਬਰ ਦਾ ਚੜ੍ਹ ਜਾਣਾ, ਤੇ ਫਿਰ ਕੀ ਹੋ ਜਾਊਗਾ? ਮਹੀਨੇ ਬਾਅਦ ਛੱਬੀ ਚੜ੍ਹ ਜੂ। ਤੇ ਜੇ ਛੱਬੀ ਦੇ ਵਿੱਚ ਘੱਟੋ ਘੱਟ ਬਾਹਲੇ ਨਹੀਂ, ਆਪਾਂ ਪਾ ਲਈਏ ਚਾਲੀ ਕੁ ਸਾਲ, ਛੱਬੀ ਤੇ ਚਾਲੀ ਕਿੰਨੇ ਹੁੰਦੇ? ਛਿਆਹਠ। ਉੱਨੀ ਸੌ ਛਿਆਹਠ ਦੇ ਵਿੱਚ ਪਹਿਲੀ ਸਰਕਾਰ ਬਣੀ ਸੀ, ਪਤਾ ਨਹੀਂ ਦੂਜੀ ਬਣੀ ਸੀ। ਤੇ ਚਾਲੀ ਸਾਲ ਬਾਅਦ ਸੁਖਬੀਰ ਦੀ ਉਮਰ ਕਿੰਨੀ ਹੋਣੀ ਹੈ? ਇੱਕ ਸੌ ਤਿੰਨ ਸਾਲ ਬਣਦੀ ਹੈ। ਓਨਾ ਚਿਰ ਜਿਉਂਦੇ ਰਹਾਂਗੇ ਆਪਾਂ? ਮੈਂ ਤਾਂ ਹੋਣਾ ਨਹੀਂ, ਕਿਸੇ ਦੀ ਗੱਲ ਛੱਡੋ, ਕਿਸੇ ਦੀ ਗੱਲ ਨਹੀਂ ਆਪਾਂ ਕਰਦੇ, ਆਪਾਂ ਤਾਂ ਨਹੀਂ ਹੋਣਾ। ਚਾਲੀ ਪੰਤਾਲੀ ਸਾਲ ਬਹੁਤ ਨੇ ਜਨਾਬ, ਪਰ ਮੇਰੀ ਉਮਰ ਇਸ ਵਕਤ ਪੰਜਾਹ ਤੋਂ ਥੱਲੇ ਹੈ, ਹੋ ਸਕਦਾ ਮੈਂ ਹੋਵਾਂ, ਪਰ ਆਸ ਨਹੀਂ ਰੱਖਦੇ ਆਪਾਂ। ਕਿਉਂ ਰੱਖਣੀ ਆਸ? ਤੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਜਨਾਬ, ਜਦੋਂ ਸਾਡੀ ਵਾਰੀ ਆ ਗਈ, ਚਾਲੀ ਸਾਲ ਬਾਅਦ ਵਾਰੀ ਆਉਣੀ, ਆਪਾਂ ਕਿੱਥੇ ਹੋਵਾਂਗੇ ਉਦੋਂ? ਉਹ ਤਾਂ ਪੰਜ ਸੱਤ ਬਰਸੀਆਂ ਮਨਾਈਆਂ ਹੋਣਗੀਆਂ, ਐ ਨਹੀਂ ਪਤਾ ਦਸ ਮਨਾਈਆਂ ਹੋਣ। ਕਿਹੜੀ ਗੱਲ ਕਰਦੇ ਆਪਾਂ? ਇਹ ਗੁੱਲੀ ਡੰਡਾ ਨਹੀਂ ਵੀ ਜਿਹੜਾ ਪੰਦਰਾਂ ਵੀਹ ਸਾਲ ਪਹਿਲਾਂ ਜਵਾਕ ਖੇਡਦੇ ਹੁੰਦੇ ਸੀ ਛੋਟੀਆਂ ਛੋਟੀਆਂ ਨਿੱਕਰਾਂ ਪਾ ਕੇ, ਵੀ ਉਹ ਵਾਰੀ ਆ ਜੂ। ਇਹ ਉਹ ਵਾਰੀ ਨਹੀਂ। ਇੱਕ ਸੌ ਸਤਾਰਾਂ ਸੀਟਾਂ ਨੇ ਵਿਧਾਨ ਸਭਾ ਦੀਆਂ, ਜਿਹਦੇ ਵਿੱਚੋਂ ਸਰਕਾਰ ਬਣਾਉਣ ਵਾਸਤੇ ਜਨਾਬ ਸੱਤਰ ਕੁ ਤਾਂ ਚਾਹੀਦੀਆਂ ਨੇ ਘੱਟੋ ਘੱਟ। ਉਹ ਸੱਤਰ ਬੰਦੇ ਕਿਹੜੇ ਨੇ ਜਿਹੜੇ ਆਪਾਂ ਜਿਤਾਉਣੇ ਨੇ, ਐਮ ਐਲ ਏ ਬਣਾਉਣੇ ਨੇ? ਤੇ ਮੇਰੇ ਕੋਲੇ ਸੀ I D ਤੁਹਾਡੀ ਪਹਿਲੇ ਹੀ ਪਈ ਹੈ ਵੀ ਜਿਹਨੂੰ ਜਿਹਨੂੰ ਤੁਸੀਂ ਖੜੇ ਕਰਨ ਲੱਗੇ ਹੋ, ਉਹਨਾਂ ਦਾ ਕੱਲੇ ਕੱਲਾ ਚਿੱਠਾ ਐਂ ਫਰੋਲ ਕੇ ਰੱਖਾਂਗੇ ਵੀ ਆਹ ਦੇਖੋ ਬਈ, ਫਿਰ ਕਰੋਗੇ। ਉਹ ਭਰਾਵਾ, ਕੰਚਨਪ੍ਰੀਤ ਕੌਰ ਪੁਲਿਸ ਨੇ ਗ੍ਰਿਫਤਾਰ ਕੀਤੀ ਸੀ, ਪੁਲਿਸ ਦਾ ਕੰਮ ਹੁੰਦਾ ਹੈ, ਤੇ ਅਦਾਲਤ ਨੇ ਰਿਹਾ ਕਰਤੀ, ਗੱਲ ਖਤਮ। ਕਿਹੜੀ ਵਾਰੀ, ਕਿਹਨੂੰ ਧਮਕੀਆਂ ਦੇ ਰਹੇ ਹੋ? ਤੁਹਾਡੀਆਂ ਇਹਨਾਂ ਕਰਤੂਤਾਂ ਕਰਕੇ ਤਾਂ ਤੁਹਾਡਾ ਇਹ ਹਾਲ ਹੋਇਆ।
ਮੈਂ ਬਹੁਤ ਵਾਰੀ ਕਾਫੀ ਬੰਦੇ ਇਹਨਾਂ ਦੇ ਫੋਨ ਫਾਨ ਕਰਦਾ, ਉਹਨੂੰ ਕਹਿੰਦਾ ਬਈ ਤੁਸੀਂ ਨਾ ਦੋ ਚਾਰ ਮਹੀਨੇ ਚੁੱਪ ਕਰਕੇ ਸ਼ਾਂਤੀ ਨਾਲ ਏਦਾਂ ਬਹਿ ਜਾਓ, ਐਂ ਬੋਲਿਓ ਨਾ, ਤੇ ਲੋਕ ਮਾੜਾ ਮੋਟਾ ਵਿਸ਼ਵਾਸ ਕਰ ਲੈਣ ਤੁਹਾਡੇ ਤੇ। ਤੁਹਾਡੇ ਤੇ ਇਤਬਾਰ ਹੀ ਕੋਈ ਨਹੀਂ। ਤੁਸੀਂ ਜੈਕਾਰਾ ਸ਼ੁਰੂ ਕਰੋ, ਬੋਲੇ ਸੋ, ਬਾਅਦ ਵਿੱਚ ਹਲੇਲੂਇਆ, ਪਤਾ ਨਹੀਂ ਕਿ ਪਿੱਛੋਂ ਬੰਦਾ ਤੁਹਾਡੇ ਕੀ ਕਹਿ ਜੇ। ਤੁਸੀਂ ਕਿਹੜੀ ਵਾਰੀ ਦੀ ਗੱਲ ਕਰਦੇ ਹੋ? ਅੱਛਾ, ਇਹ ਜੋ ਕੁਛ ਮੈਂ ਬੋਲਿਆ ਨਾ, ਮੈਨੂੰ ਕੋਈ ਸੁਪਨਾ ਨਹੀਂ ਆਇਆ ਵੀ ਮੈਂ ਤੁਹਾਡੇ ਗੱਪਾਂ ਦਾ ਜਵਾਬ ਹੀ ਦਿੱਤਾ। ਅਸੀਂ ਸੁਪਨੇ ਤੇ ਬਲੀਵ ਹੀ ਨਹੀਂ ਕਰਦੇ, ਸਾਨੂੰ ਕਿਉਂ ਸੁਪਨੇ ਆਉਣਗੇ? ਅਸੀਂ ਤਾਂ ਦਿਨ ਵਧੀਆ ਖੁਸ਼ ਮਜਾਜੀ ਨਾਲ ਗੁਜ਼ਾਰਦੇ ਹਾਂ ਤੇ ਰਾਤ ਨੂੰ ਨੀਂਦ ਵਧੀਆ ਆਉਂਦੀ ਹੈ। ਸਵੇਰੇ ਟਾਈਮ ਨਾਲ ਉੱਠ ਖੜੇ ਤਾਂ ਠੀਕ ਹੈ, ਤੇ ਨਹੀਂ ਆਪਣੀ ਮਰਜ਼ੀ ਨਾਲ ਉੱਠਦੇ ਹਾਂ ਅਸੀਂ। ਸਾਨੂੰ ਕਾਹਦੀ ਟੈਨਸ਼ਨ ਹੈ? ਤੁਸੀਂ ਕਿਉਂ ਪੰਜਾਬ ਨੂੰ ਬਚਾਉਣ ਦੀ ਟੈਨਸ਼ਨ ਲਈ ਹੈ? ਲੋਕ ਸਿਆਣੇ ਨੇ ਹੁਣ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਜੋ ਕੁਛ ਲੁੱਟ ਖਸੁੱਟ ਕਰਕੇ ਆਪਣੇ ਘਰ ਭਰੇ ਨੇ, ਆਰਾਮ ਨਾਲ ਅੰਦਰ ਬੈਠੋ। ਹੁਣ ਵਧੀਆ ਸਿਆਲ ਦੀ ਰੁੱਤ ਹੈ, ਅੰਦਰ ਭੱਠੀਆਂ ਭੁੱਠੀਆਂ ਗਰਮ ਲਾ ਕੇ ਰੱਖੀਆਂ ਨੇ, ਵਧੀਆ ਵਿਸਕੀ ਤੁਹਾਡੇ ਕੋਲੇ, ਫੀਮਾ, ਭੁੱਕੀ, ਖੁੱਲੇ ਨਸ਼ੇ, ਤੁਸੀਂ ਮੌਜ ਨਾਲ ਨਜ਼ਾਰੇ ਲਓ। ਤੁਸੀਂ ਕਿਉਂ ਟੈਨਸ਼ਨ ਲਈ ਹੈ? ਟੈਨਸ਼ਨ ਹੁਣ ਭਗਵੰਤ ਮਾਨ ਨੂੰ ਹੈ ਪੰਜਾਬ ਦੀ, ਤੁਹਾਨੂੰ ਤਾਂ ਲੋੜ ਹੀ ਨਹੀਂ ਫਿਕਰ ਕਰਨੀ, ਤੁਸੀਂ ਤਾਂ ਚੁੱਪ ਕਰਕੇ ਬੈਠੋ ਬਸ। ਅਸੀਂ ਜਦੋਂ ਇਹੋ ਜਿਹੀ ਕੋਈ ਗੱਲ ਸੁਣਦੇ ਆ ਨਾ, ਮੈਨੂੰ ਇਦਾਂ ਲੱਗੂ ਵੀ ਜਿਹੜੇ ਪਿੱਛੇ ਖੜੇ ਨੇ ਬੰਦੇ, ਵੀ ਉਹ ਬੰਦੇ ਕੁਛ ਖਾ ਕੇ ਨਿਕਲੇ ਹੁੰਦੇ ਆ ਘਰੋਂ, ਵੀ ਅਸੀਂ ਬੋਲਣਾ ਨਹੀਂ, ਚੁੱਪ ਕਰਕੇ ਖੰਗਾਰਾ ਹੀ ਨਹੀਂ ਦਿੰਦੇ, ਪਿੱਛੇ ਖੜੇ ਰਹਿਣਗੇ ਬਸ। ਕਈ ਤਾਂ ਹਾਸੀ ਰੋਕ ਕੇ ਰੱਖਦੇ ਵੀ ਪਤਾ ਨਹੀਂ ਕੀ ਬੋਲੂ ਇਹ। ਕਈਆਂ ਨੂੰ ਕਿਹਾ ਹੁੰਦਾ ਵੀ ਜੈਕਾਰਾ ਛੱਡਣਾ ਤੂੰ, ਫਿਰ ਉਹ ਵੀ ਰੁਕ ਜਾਂਦਾ ਵੀ ਹਲੇ ਗੱਲ ਬਣੀ ਨਹੀਂ ਜੈਕਾਰੇ ਵਾਲੀ, ਕੋਈ ਹੋਰ ਗੱਲ ਕਹਿਣ ਦੇ ਫੇਰ ਛੱਡਾਂਗੇ। ਲੈ ਅਕੇ ਸਾਡੀ ਵਾਰੀ ਜਦੋਂ ਆ ਗਈ ਨਾ, ਫਿਰ ਬਰਦਾਸ਼ਤ ਨਹੀਂ ਹੋਣਾ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਤੇ ਹੁਣ ਇਹ ਨਾ ਟੈਨਸ਼ਨ ਨਹੀਂ ਲਈ ਬੈਠਾ। ਮੈਂ ਵੀ ਦੋ ਤਿੰਨ ਵਾਰੀ ਦਾੜ੍ਹੀ ਤੇ ਤੇਲ ਲਾ ਕੇ ਬੁਰਸ਼ ਬਰਸ਼ ਮਾਰ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਫੇਰ ਵੀਡੀਓ ਬਣਾਉਣਾ। ਇਹ ਤਾਂ ਪਤੰਦਰ ਦਾੜ੍ਹੀ ਨਾਲ ਦਾੜ੍ਹੀ ਤੇ ਬੁਰਸ਼ ਵੀ ਨਹੀਂ ਮਾਰਦਾ, ਇੰਨੀ ਸ਼ਕਲ ਵਿਗਾੜੀ ਹੋਈ। ਕੀ ਕਰੀਏ ਇਹਨਾਂ ਨੂੰ? ਇਹ ਗੁੱਲੀ ਡੰਡਾ ਨਹੀਂ ਜੇ ਵਾਰੀ ਆ ਜਾਊਗੀ, ਬਹੁਤ ਮੁਸ਼ਕਿਲ ਹੈ। ਚਾਲੀ ਸਾਲ ਲੱਗਣਗੇ, ਚਾਲੀ ਸਾਲ। ਚਾਲੀ ਸਾਲ ਬਾਅਦ ਆਪਾਂ ਕਿੱਥੇ ਹੋਵਾਂਗੇ ਜਨਾਬ, ਕਿਸੇ ਨੂੰ ਪਤਾ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।